ਸਤਿ ਸ਼੍ਰੀ ਅਕਾਲ ਦੋਸਤੋ, ਗੁਰਬਾਣੀ ਕਿਉਂ ਪੜ੍ਹੀਏ? ਅਕਸਰ ਇਹ ਸਵਾਲ ਸੁਣਨ ਨੂੰ ਮਿਲਦਾ ਹੈ ਕਿ ਜਦੋਂ ਮਨ ਹੀ ਨਹੀਂ ਲੱਗਦਾ ਤਾਂ ਗੁਰਬਾਣੀ ਕਿਉਂ ਪੜ੍ਹੀਏ? ਸ਼ਾਇਦ ਇਸ ਕਹਾਣੀ ਤੋਂ ਇਹ ਜਵਾਬ ਮਿਲ ਜਾਵੇ। ਇੱਕ ਸੰਤ ਨੇ ਕਥਾ ਕਰਦਿਆਂ ਜਦੋਂ ਇਹ ਕਿਹਾ ਕਿ ਰੋਜ਼ਾਨਾ ਗੁਰਬਾਣੀ ਪੜ੍ਹੋ, ਤਾਂ ਸੰਗਤ ਵਿੱਚ ਬੈਠੇ ਇੱਕ ਬੰਦੇ ਨੇ ਸਵਾਲ ਕੀਤਾ, ਬਾਬਾ ਜੀ, ਜਦੋਂ ਮਨ ਹੀ ਨਹੀਂ ਲੱਗਦਾ ਤਾਂ ਫਿਰ ਗੁਰਬਾਣੀ ਕਿਉਂ ਪੜ੍ਹੀਏ? ਸਿਰਫ ਰਸਮ ਨਿਭਾਉਣ ਦਾ ਕੀ ਫਾਇਦਾ? ਸੰਤ ਨੇ ਬੰਦੇ ਨੂੰ ਕੋਲ ਸੱਦਿਆ। ਸੰਤ ਦੇ ਕੋਲ ਇੱਕ ਕੋਲਿਆਂ ਦੀ ਟੋਕਰੀ ਭਰੀ ਪਈ ਸੀ। ਸੰਤ ਨੇ ਬੰਦੇ ਨੂੰ ਕਿਹਾ, ਇਹ ਟੋਕਰੀ ਖਾਲੀ ਕਰਕੇ ਲੈ ਜਾਓ ਤੇ ਪਾਣੀ ਦੀ ਭਰ ਲਿਆਓ। ਬੰਦੇ ਨੇ ਸੋਚਿਆ ਟੋਕਰੀ ਵਿੱਚ ਪਾਣੀ ਨਹੀਂ ਆ ਸਕਦਾ, ਪਰ ਭਰੇ ਮਨ ਨਾਲ ਫਿਰ ਵੀ ਅਜਿਹਾ ਕਰਨ ਲਈ ਚੱਲ ਪਿਆ। ਉਹ ਟੋਕਰੀ ਪਾਣੀ ਦੀ ਭਰ ਲਿਆਇਆ, ਪਰ ਆਉਂਦੇ ਆਉਂਦੇ ਟੋਕਰੀ ਖਾਲੀ ਹੋ ਗਈ। ਸੰਤ ਨੇ ਕਿਹਾ, ਦੁਬਾਰਾ ਭਰ ਲਿਆਓ। ਦੁਬਾਰਾ ਫੇਰ ਲਿਆਇਆ, ਫੇਰ ਖਾਲੀ ਹੋ ਗਈ। ਚਾਰ ਪੰਜ ਵਾਰ ਅਜਿਹਾ ਕਰਨ ਤੋਂ ਬਾਅਦ ਉਸਨੇ ਅੱਕ ਕੇ ਸੰਤ ਜੀ, ਜਦੋਂ ਇਹ ਪਤਾ ਹੈ ਕਿ ਇਸ ਵਿੱਚ ਪਾਣੀ ਨਹੀਂ ਆ ਸਕਦਾ, ਤੁਸੀਂ ਅਜਿਹਾ ਕਿਉਂ ਕਰਵਾ ਰਹੇ ਹੋ? ਸੰਤ ਨੇ ਹਲੀਮੀ ਨਾਲ ਕਿਹਾ, ਤੇਰੇ ਸਵਾਲ ਦਾ ਜਵਾਬ ਦੇਣ ਲਈ। ਸ਼ਾਇਦ ਤੈਨੂੰ ਜਵਾਬ ਮਿਲ ਗਿਆ ਹੋਵੇਗਾ। ਨਹੀਂ, ਮੈਂ ਨਹੀਂ ਸਮਝਿਆ, ਬੰਦਾ ਬੋਲਿਆ। ਸੰਤ ਨੇ ਕਿਹਾ, ਦੇਖ, ਇਹ ਟੋਕਰੀ ਕੋਲਿਆਂ ਦੀ ਭਰੀ ਹੋਈ ਸੀ, ਜਿਹੜੀ ਪੂਰੀ ਤਰ੍ਹਾਂ ਕਾਲਖ ਨਾਲ ਲਿਬੜੀ ਹੋਈ ਸੀ। ਤੂੰ ਇਸ ਨੂੰ ਪਾਣੀ ਨਾਲ ਭਰਨ ਗਿਆ ਤਾਂ ਇਹ ਪਾਣੀ ਨਾਲ ਤਾਂ ਨਹੀਂ ਭਰੀ, ਪਰ ਇਸ ਦੀ ਸਾਰੀ ਕਾਲਖ ਮਿਟ ਗਈ। ਬਸ ਇਹੀ ਅਵਸਥਾ ਤੇਰੇ ਮਨ ਦੀ ਹੈ। ਗੁਰਬਾਣੀ ਪੜ੍ਹਨ ਨਾਲ ਤੈਨੂੰ ਕੋਈ ਫਾਇਦਾ ਹੋਵੇ ਨਾ ਹੋਵੇ, ਪਰ ਇਸ ਨਾਲ ਟੋਕਰੀ ਦੀ ਤਰ੍ਹਾਂ ਤੇਰੇ ਮਨ ਦੀ ਕਾਲਖ ਜ਼ਰੂਰ ਧੋਤੀ ਜਾਵੇਗੀ ਤੇ ਜਦੋਂ ਇਹ ਕਾਲਖ ਧੋ ਕੇ ਮਨ ਸਾਫ਼ ਹੋ ਗਿਆ, ਫਿਰ ਮਨ ਉਹੀ ਕਰੇਗਾ ਜੋ ਤੁਸੀਂ ਚਾਹੋਗੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।